ਚਲੋ ਯਾਰ, ਆਪਾਂ ਮੰਨ ਲੈਂਦੇ ਆ ਵੀ ਮੁੰਡੇ ਬਹੁਤ ਜ਼ਿਆਦਾ ਬੁਰੇ ਹੁੰਦੇ ਆ। ਪਹਿਲਾਂ ਤਾਂ ਕਿਸੇ ਵੀ ਕੁੜੀ ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾਉਂਦੇ ਆ, ਬਾਅਦ 'ਚ ਉਹਨਾਂ ਦੇ ਸਰੀਰ ਦੀ ਵਰਤੋਂ ਕਰਦੇ ਆ ਤੇ ਫਿਰ ਉਹਨਾਂ ਨੂੰ ਹੌਲੀ-ਹੌਲੀ ਬੁਲਾਉਣਾ ਚਲਾਉਣਾ ਛੱਡ ਜਾਂਦੇ ਆ। ਤੇ ਜਦੋਂ ਉਹਨਾਂ ਦਾ ਉਸ ਕੁੜੀ ਤੋਂ ਮਨ ਭਰ ਜਾਂਦਾ ਗਾ, ਫਿਰ ਉਹ ਉਸ ਕੁੜੀ ਨੂੰ ਬਲੌਕ ਵੀ ਕਰ ਦਿੰਦੇ ਆ। ਤੇ ਸਿਰਫ ਇੰਨਾ ਹੀ ਨਹੀਂ, ਕਈ ਵਾਰੀ ਤਾਂ ਮੁੰਡੇ ਕੁੜੀਆਂ ਕੋਲੋਂ ਬਦਲਾ ਵੀ ਲੈਂਦੇ ਆ। ਉਹ ਕੁੜੀ ਨੂੰ ਬਲੈਕਮੇਲ ਵੀ ਕਰਦੇ ਆ ਇਕੱਠਿਆਂ ਦੀਆਂ ਵੀਡੀਓ ਦਿਖਾ ਕੇ ਵੀ ਜੇ ਤੂੰ ਮੇਰੀ ਆਹ ਗੱਲ ਨਾ ਮੰਨੀ, ਮੇਰੇ ਕਹਿਣ ਤੇ ਆਹ ਕੁਝ ਨਾ ਕੀਤਾ, ਤਾਂ ਮੈਂ ਤੇਰੀ ਇਹ ਵੀਡੀਓ ਸਾਰੇ ਕਿਤੇ ਵਾਇਰਲ ਕਰ ਦੂੰਗਾ। ਮੁੰਡੇ ਟਾਈਮ ਪਾਸ ਵੀ ਕਰਦੇ ਆ ਕੁੜੀਆਂ ਨਾਲ, ਦੋ ਚਾਰ ਮਹੀਨੇ ਇਹਦੇ ਨਾਲ ਰਹਿ ਲਿਆ, ਦੋ ਚਾਰ ਮਹੀਨੇ ਉਹਦੇ ਨਾਲ ਰਹਿ ਲਿਆ, ਉਸ ਤੋਂ ਬਾਅਦ ਉਸ ਨੂੰ ਛੱਡ ਦਿਓ, ਫੇਰ ਕਿਸੇ ਹੋਰ ਕੁੜੀ ਦਾ ਹੱਥ ਫੜ ਲੈਂਦੇ ਆ। ਕਿਸੇ ਕੁੜੀ ਤੋਂ ਪੈਸੇ ਵੀ ਖਾ ਲੈਂਦੇ ਆ, ਉਹਨਾਂ ਤੋਂ ਮਹਿੰਗੇ ਮਹਿੰਗੇ ਫੋਨ ਵੀ ਲੈ ਲੈਂਦੇ ਆ, ਫੋਨਾਂ ਦੇ ਰਿਚਾਰਜ ਵੀ ਕਰਵਾਉਂਦੇ ਆ, ਉਹਨਾਂ ਦਾ ਸਾਰਾ ਘਰ ਵੀ ਖਾ ਜਾਂਦੇ ਆ ਤੇ ਨਾਲੇ ਉਹਨਾਂ ਨਾਲ ਸਹੀ ਢੰਗ ਨਾਲ ਗੱਲ ਵੀ ਨਹੀਂ ਕਰਦੇਗੇ। ਜਿਹੜੀ ਕੁੜੀ ਉਹਨਾਂ ਨੂੰ ਦਿਲੋਂ ਪਿਆਰ ਕਰਦੀ ਹੁੰਦੀ ਆ, ਜਿਹੜੀ ਉਹਨਾਂ ਨੂੰ ਅੰਦਰੋਂ ਅੰਦਰੀ ਆਪਣਾ ਸਭ ਕੁਝ ਮੰਨੀ ਬੈਠੀ ਹੁੰਦੀ ਆ, ਉਸ ਕੁੜੀ ਦਾ ਵਹਿਮ ਵੀ ਇਹ ਇੱਕ ਮਿੰਟ 'ਚ ਕੱਢ ਦਿੰਦੇ ਆ ਉਹਦਾ ਦਿਲ ਤੋੜ ਕੇ। ਚਲੋ ਆਪਾਂ ਮੰਨਦੇ ਆ ਵੀ ਮੁੰਡੇ ਇਹ ਸਭ ਕਰਦੇ ਆ, ਮੁੰਡੇ ਵੀ ਬਹੁਤ ਬੁਰੇ ਹੁੰਦੇ ਆ, ਮੁੰਡੇ ਕੋਈ ਦੁੱਧ ਧੋਤੇ ਨਹੀਂ ਹੁੰਦੇਗੇ। ਪਰ ਅੱਜ ਆਪਾਂ ਗੱਲ ਕਰਦੇ ਆ ਕੁੜੀਆਂ ਬਾਰੇ, ਕਿਉਂਕਿ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈ ਉਹ ਕੁੜੀਆਂ ਦਾ ਵਿਸ਼ਾ ਹੈ ਵੀ ਕੁੜੀਆਂ ਕੀ ਕੁਝ ਕਰਦੀਆਂ ਨੇ। ਕੀ ਕੁੜੀਆਂ ਬਹੁਤ ਚੰਗੀਆਂ ਹੁੰਦੀਆਂ ਨੇ? ਕੀ ਕੁੜੀਆਂ ਦਿਲ ਦੀਆਂ ਸਾਫ਼ ਹੁੰਦੀਆਂ ਨੇ? ਕੀ ਕੁੜੀਆਂ ਮੁੰਡਿਆਂ ਨਾਲ ਕਦੇ ਧੋਖਾ ਨਹੀਂ ਕਰਦੀਆਂ ਜਾਂ ਫਿਰ ਕਰਦੀਆਂ ਨੇ? ਆਓ ਆਪਾਂ ਇਹਨਾਂ ਗੱਲਾਂ ਬਾਰੇ ਚਰਚਾ ਕਰਦੇ ਹਾਂ। ਦੋਸਤੋ, ਅੱਜ ਦੇ ਟਾਈਮ 'ਚ ਕੁੜੀਆਂ ਵੀ ਮੁੰਡਿਆਂ ਨਾਲੋਂ ਪਿੱਛੇ ਨਹੀਂ ਹਨ। ਇੱਕ ਕੁੜੀ ਇੱਕ ਮੁੰਡੇ ਨੂੰ ਪਹਿਲਾਂ ਪਿਆਰ ਦੇ ਜਾਲ 'ਚ ਫਸਾਉਂਦੀ ਆ, ਉਹਦੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਆ, ਉਹਨੂੰ ਵਿਆਹ ਦੇ ਲਾਰੇ ਲਾਉਂਦੀ ਆ, ਉਹਨੂੰ ਇਹ ਗੱਲਾਂ ਕਹਿੰਦੀ ਆ ਵੀ ਮੈਂ ਸਿਰਫ ਤੇਰੀ ਆ, ਤੇਰੇ ਤੋਂ ਬਗੈਰ ਮੈਂ ਮਰ ਜੂੰਗੀ, ਮੈਨੂੰ ਤੇਰੇ ਬਿਨਾਂ ਹੋਰ ਕੋਈ ਨਹੀਂ ਦਿਖਦਾ, ਮੈਨੂੰ ਆਪਣੇ ਮਾਂ-ਪਿਓ ਨਾਲੋਂ ਵੱਧ ਤੇਰੇ ਨਾਲ ਪਿਆਰ ਆ, ਮੈਨੂੰ ਆਪਣੇ ਭੈਣ ਭਰਾਵਾਂ ਨਾਲੋਂ ਵੱਧ ਤੇਰੇ ਨਾਲ ਪਿਆਰ ਆ, ਤੇਰੇ ਲਈ ਮੈਂ ਜਾਨ ਦੇ ਵੀ ਸਕਦੀ ਆ ਤੇ ਕਿਸੇ ਦੀ ਜਾਨ ਲੈ ਵੀ ਸਕਦੀ ਆ, ਤੇ ਤੂੰ ਤਾਂ ਮੈਨੂੰ ਜ਼ਿੰਦਗੀ 'ਚ ਖੁਦ ਨਾ ਖੁਦ ਕਦੇ ਛੱਡ ਸਕਦਾਗਾ, ਪਰ ਮੈਂ ਤੈਨੂੰ ਕਦੇ ਨਹੀਂ ਛੱਡੂੰਗੀ। ਨਾ ਮੈਨੂੰ ਤੇਰੇ ਪੈਸੇ ਨਾਲ ਪਿਆਰ ਆ, ਨਾ ਮੈਨੂੰ ਤੇਰੀ ਜ਼ਮੀਨ ਜਾਇਦਾਦ ਨਾਲ ਪਿਆਰ ਆ, ਨਾ ਤੇਰੀ ਵੱਡੀ ਗੱਡੀ ਨਾਲ ਪਿਆਰ ਆ, ਨਾ ਹੀ ਤੇਰੇ ਮਹਿੰਗੇ ਫੋਨ ਨਾਲ ਪਿਆਰ ਆ। ਮੈਨੂੰ ਸਿਰਫ ਤੂੰ ਚਾਹੀਦਾ, ਜਿੱਥੇ ਤੂੰ ਰਹੇਂਗਾ ਮੈਂ ਉੱਥੇ ਹੀ ਰਹਿ ਲੂੰਗੀ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਜਿਹੜੇ ਲਾਰੇ ਆ ਉਹ ਕੁੜੀ ਇੱਕ ਮੁੰਡੇ ਨੂੰ ਲਾਉਂਦੀ ਆ। ਤੇ ਜਦੋਂ ਮੁੰਡਾ ਕੁੜੀ ਦੇ ਮੂੰਹੋਂ ਇੰਨੀਆਂ ਗੱਲਾਂ ਸੁਣ ਲੈਂਦਾ ਗਾ ਤਾਂ ਉਹ ਵੀ ਮਨ ਹੀ ਮਨ ਵਿੱਚ ਉਸ ਨੂੰ ਆਪਣੀ ਹੋਣ ਵਾਲੀ ਘਰਵਾਲੀ ਮੰਨ ਲੈਂਦਾ ਗਾ। ਕਈ ਮੁੰਡੇ ਤਾਂ ਆਪਣੀ ਮਸ਼ੂਕ ਨੂੰ ਆਪਣੇ ਮਾਂ-ਪਿਓ ਨਾਲ ਵੀ ਮਿਲਵਾ ਦਿੰਦੇ ਆ ਵੀ ਆਹ ਦੇਖ ਮਾਂ, ਆਹ ਦੇਖ ਡੈਡੀ, ਇਹ ਤੁਹਾਡੀ ਹੋਣ ਵਾਲੀ ਨੂੰਹ ਆ। ਤੇ ਮਾਂ-ਪਿਓ ਵੀ ਮੁੰਡੇ ਦੀ ਇਸ ਗੱਲ ਨੂੰ ਖੁਸ਼ੀ-ਖੁਸ਼ੀ ਸਵੀਕਾਰ ਕਰ ਲੈਂਦੇ ਆ, ਕਿਉਂਕਿ ਹਰ ਮਾਂ-ਪਿਓ ਚਾਹੁੰਦਾ ਗਾ ਵੀ ਉਸ ਦਾ ਧੀ ਪੁੱਤ ਖੁਸ਼ ਰਵੇ ਤੇ ਜਿਹੜੀ ਉਹਦੀ ਪਸੰਦ ਆ ਉਹੀ ਵਿਆਹ ਕੇ ਘਰੇ ਆਵੇ। ਪਰ ਦੋਸਤੋ, ਚੱਕਰ ਕਿੱਥੇ ਆ ਕੇ ਪੈਂਦਾ ਗਾ? ਚੱਕਰ ਇੱਥੇ ਆ ਕੇ ਪੈਂਦਾ ਗਾ ਜਦੋਂ ਇੱਕ ਕੁੜੀ ਨੂੰ ਉਸ ਮੁੰਡੇ ਨਾਲੋਂ ਕੋਈ ਹੋਰ ਬਿਹਤਰ ਮੁੰਡਾ ਮਿਲ ਜਾਂਦਾ ਗਾ। ਜਿਵੇਂ ਮੰਨ ਲਓ ਵੀ ਜਿਸ ਮੁੰਡੇ ਨਾਲ ਉਹਦੀ ਹੁਣ ਗੱਲਬਾਤ ਆ, ਉਸ ਨਾਲੋਂ ਜ਼ਿਆਦਾ ਪੈਸੇ ਵਾਲਾ ਮੁੰਡਾ ਹੋਰ ਮਿਲ ਜੇ, ਜਿਹੜਾ ਦੇਖਣ ਵਿੱਚ ਵੀ ਸੋਹਣਾ ਹੋਵੇ, ਚੰਗੀ ਜ਼ਮੀਨ ਜਾਇਦਾਦ ਵਾਲਾ ਵੀ ਹੋਵੇ, ਵੱਡੀ ਗੱਡੀ ਵਾਲਾ ਵੀ ਹੋਵੇ, ਚੰਗੇ ਪੈਸੇ ਵਾਲਾ ਵੀ ਹੋਵੇ, ਤਾਂ ਕੁੜੀ ਉਸ ਮੁੰਡੇ ਨਾਲ ਕੀਤੇ ਹੋਏ ਆਪਣੇ ਵਾਅਦੇ ਝਟਪਟ ਹੀ ਭੁੱਲ ਜਾਂਦੀ ਆ।
ਉਸ ਦੇ ਮਾਂ-ਪਿਓ ਨੂੰ ਮਿਲ ਕੇ ਉਸ ਕੁੜੀ ਨੇ ਇੱਕ ਦਿਨ ਕਿਹਾ ਸੀ ਕਿ ਮੈਂ ਤੁਹਾਡੀ ਨੂੰਹ ਬਣੂੰਗੀ, ਇਹ ਗੱਲ ਵੀ ਉਸ ਦੇ ਦਿਲ ਤੇ ਦਿਮਾਗ 'ਚੋਂ ਝਟਪਟ ਹੀ ਨਿਕਲ ਜਾਂਦੀ ਆ। ਤੇ ਨਾ ਹੀ ਕੁੜੀ ਇਹ ਸੋਚਦੀ ਆ ਵੀ ਜੇ ਮੈਂ ਹੁਣ ਇੰਨੇ ਸਾਲ ਰਿਸ਼ਤੇ ਤੋਂ ਬਾਅਦ ਇਸ ਮੁੰਡੇ ਨੂੰ ਛੱਡ ਕੇ ਤੁਰ ਗਈ ਤਾਂ ਬਾਅਦ ਵਿੱਚ ਇਹਦਾ ਕੀ ਬਣੂਗਾ, ਇਹਦੀ ਪੂਰੀ ਜ਼ਿੰਦਗੀ ਬਰਬਾਦ ਹੋ ਜੂਗੀ, ਇਹ ਨਸ਼ਿਆਂ 'ਚ ਲੱਗ ਜੂਗਾ, ਇਹ ਆਤਮ ਹੱਤਿਆ ਵੀ ਕਰ ਸਕਦਾ ਗਾ, ਇਹ ਬਿਲਕੁਲ ਇਕੱਲੇਪਣ ਦਾ ਸ਼ਿਕਾਰ ਹੋ ਜੂਗਾ। ਇਸ ਨੇ ਤਾਂ ਮੈਨੂੰ ਕੋਈ ਧੋਖਾ ਵੀ ਨਹੀਂ ਦਿੱਤਾ ਸੀ, ਫੇਰ ਵੀ ਕਿਉਂ ਮੈਂ ਇਸ ਨੂੰ ਛੱਡ ਕੇ ਜਾ ਰਹੀ ਹਾਂ। ਇਹ ਸਭ ਕੁਝ ਸੋਚਣ ਸਮਝਣ ਦੀ ਸ਼ਕਤੀ ਦੋਸਤੋ ਕੁੜੀ ਦੀ ਇੱਕ ਪਲ ਵਿੱਚ ਹੀ ਸਮਾਪਤ ਹੋ ਜਾਂਦੀ ਆ, ਜਦੋਂ ਉਸ ਨੂੰ ਕੋਈ ਹੋਰ ਬਿਹਤਰ ਮੁੰਡਾ ਮਿਲ ਜਾਂਦਾ ਗਾ। ਹੁਣ ਇਹ ਸਭ ਦੇਖਣ ਤੋਂ ਬਾਅਦ ਉਹ ਮੁੰਡਾ ਜਿਹਨੇ ਐਡੇ ਐਡੇ ਖਾਬ ਦੇਖ ਰੱਖੇ ਸੀ, ਉਹ ਇਸ ਸਦਮੇ ਨੂੰ ਬਰਦਾਸ਼ਤ ਹੀ ਨਹੀਂ ਕਰ ਸਕਦਾ ਗਾ। ਉਸ ਦੀ ਜ਼ਿੰਦਗੀ ਇੰਨੀ ਜ਼ਿਆਦਾ ਨਰਕ ਬਣ ਜਾਂਦੀ ਹੈ ਕਿ ਉਹਦਾ ਸਰੀਰ ਤਾਂ ਜਿਉਂਦਾ ਹੁੰਦਾ ਗਾ, ਪਰ ਆਤਮਾ ਉਹਦੀ ਨਸ਼ਟ ਹੋ ਜਾਂਦੀ ਆ, ਕਿਉਂਕਿ ਉਹ ਕੁੜੀ ਜਾਂਦੀ ਜਾਂਦੀ ਉਹਦੀ ਆਤਮਾ ਤੱਕ ਵੀ ਤਬਾਹ ਕਰ ਜਾਂਦੀ ਆ। ਆਤਮਾ ਨੂੰ ਨਸ਼ਟ ਕਰਨ ਦਾ ਮਤਲਬ ਇਹ ਹੁੰਦਾ ਦੋਸਤੋ ਵੀ ਬੰਦਾ ਇੱਕ ਜਿਉਂਦਾ ਤਾਂ ਹੁੰਦਾ ਗਾ, ਪਰ ਉਹ ਜਿਉਂਦਿਆਂ 'ਚ ਨਹੀਂ ਹੁੰਦਾ ਗਾ। ਉਹ ਸਿਰਫ ਇੱਕ ਲਾਸ਼ ਬਣ ਕੇ ਘੁੰਮ ਰਿਹਾ ਹੁੰਦਾ ਗਾ, ਇੱਕ ਇਹੋ ਜਿਹੀ ਲਾਸ਼ ਜਿਹਨੂੰ ਨਾ ਭੁੱਖ ਲੱਗਦੀ ਆ, ਨਾ ਪਿਆਸ ਲੱਗਦੀ ਆ, ਨਾ ਉਸ ਨੂੰ ਮਾਂ-ਪਿਓ ਚੰਗੇ ਲੱਗਦੇ ਨੇ, ਨਾ ਉਸ ਨੂੰ ਰਿਸ਼ਤੇਦਾਰ ਚੰਗੇ ਲੱਗਦੇ ਨੇ, ਨਾ ਯਾਰ ਦੋਸਤ ਚੰਗੇ ਲੱਗਦੇ ਨੇ ਤੇ ਨਾ ਹੀ ਇਹ ਦੁਨੀਆ ਚੰਗੀ ਲੱਗਦੀ ਆ। ਜੇ ਉਹ ਮੁੰਡਾ ਕਿਸੇ ਕੰਮ ਤੇ ਲੱਗ ਵੀ ਜਾਊਗਾ, ਪਹਿਲੀ ਗੱਲ ਤਾਂ ਇਹ ਆ ਵੀ ਇਸ ਤਰ੍ਹਾਂ ਦਾ ਕੋਈ ਵੀ ਕੰਮਕਾਰ ਉਹ ਮੁੰਡਾ ਕਰ ਹੀ ਨਹੀਂ ਸਕਦਾ ਗਾ ਬਾਅਦ 'ਚ, ਕਿਉਂਕਿ ਮਾਨਸਿਕ ਤਣਾਅ ਉਸ ਨੂੰ ਘੇਰ ਲੈਂਦਾ ਗਾ, ਉਹ ਮਾਨਸਿਕ ਰੋਗੀ ਹੋ ਜਾਂਦਾ ਗਾ। ਪਰ ਜੇ ਕਿਸੇ ਕੰਮ ਤੇ ਲੱਗ ਵੀ ਜਾਵੇ, ਘਰਦਿਆਂ ਦੀ ਮਜਬੂਰੀ ਕਰਕੇ ਆਪਣਾ ਪਰਿਵਾਰ ਚਲਾਉਣ ਦੀ ਖਾਤਰ ਉਹ ਜਿਹੜੇ ਵੀ ਕੰਮ ਤੇ ਜਾਊਗਾ, ਉੱਥੇ ਹਰ ਵੇਲੇ ਉਹਨੂੰ ਉਸੇ ਕੁੜੀ ਦਾ ਚੇਤਾ ਆਊਗਾ, ਚਾਹੇ ਉਹ ਆਪਣੇ ਕੰਮ ਦੇ ਵਿੱਚ ਕਿੰਨਾ ਵੀ ਵਿਅਸਤ ਕਿਉਂ ਨਾ ਹੋਵੇ। ਉਹ ਸਿਰਫ ਇਹੀ ਸੋਚਦਾ ਰਹੂਗਾ ਵੀ ਮੇਰੇ ਨਾਲ ਹੀ ਇੱਦਾਂ ਕਿਉਂ ਹੋਇਆ, ਮੈਂ ਤਾਂ ਕਦੇ ਕਿਸੇ ਦਾ ਦਿਲ ਨਹੀਂ ਤੋੜਿਆ ਸੀ, ਮੈਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ ਸੀ, ਮੈਂ ਤਾਂ ਕਦੇ ਉਸ ਕੁੜੀ ਦਾ ਦਿਲ ਨਹੀਂ ਦੁਖਾਇਆ ਸੀ। ਉਹ ਜੋ ਵੀ ਚੀਜ਼ਾਂ ਮੰਗਦੀ ਸੀ ਮੈਂ ਉਹਨੂੰ ਉਹੀ ਲੈ ਕੇ ਦੇ ਦਿੰਦਾ ਸੀ, ਫਿਰ ਉਹਨੇ ਮੇਰਾ ਸਾਥ ਕਿਉਂ ਛੱਡ ਦਿੱਤਾ? ਦੁੱਖ ਸੁੱਖ 'ਚ ਉਹਦੇ ਨਾਲ ਮੈਂ ਖੜ੍ਹਿਆ ਸੀ, ਪਰ ਫਿਰ ਵੀ ਉਹਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ? ਹਾਂ, ਮੈਂ ਮੰਨਦਾ ਥੋੜ੍ਹਾ ਜਿਹਾ ਘਰੋਂ ਠੀਕ ਠਾਕ ਸੀ, ਪੈਸੇ ਵੀ ਮੇਰੇ ਕੋਲੇ ਠੀਕ ਠਾਕ ਸੀ, ਜ਼ਮੀਨ ਜਾਇਦਾਦ ਵੀ ਠੀਕ ਠਾਕ ਸੀ, ਪਰ ਮੈਂ ਤਾਂ ਉਹਨੂੰ ਦਿਲੋਂ ਪਿਆਰ ਕਰਦਾ ਸੀ ਨਾ, ਅਤੇ ਮੈਂ ਖੁਦ ਤਾਂ ਦਿਲ ਦਾ ਸਾਫ਼ ਸੀ ਨਾ, ਪਿਆਰ ਤਾਂ ਮੈਂ ਉਹਨੂੰ ਸੱਚਾ ਹੀ ਕਰਦਾ ਸੀ ਨਾ, ਫੇਰ ਵੀ ਉਹ ਮੈਨੂੰ ਕਿਉਂ ਛੱਡ ਕੇ ਗਈ? ਐਦਾਂ ਸੋਚਦੇ ਸੋਚਦੇ ਦੋਸਤੋ ਉਸ ਦਾ ਪਿਆਰ ਦੇ ਉੱਤੋਂ ਯਕੀਨ ਹੀ ਉੱਡ ਜਾਂਦਾ ਗਾ। ਅਤੇ ਜਦੋਂ ਵੀ ਉਹਦੇ ਕੋਲੇ ਆ ਕੇ ਕੋਈ ਪਿਆਰ ਦੀ ਗੱਲ ਕਰਦਾ, ਫਿਰ ਉਹਨੂੰ ਉਹਨਾਂ ਗੱਲਾਂ ਤੋਂ ਨਫ਼ਰਤ ਹੋਣ ਲੱਗ ਜਾਂਦੀ ਆ, ਉਹਨੂੰ ਗੁੱਸਾ ਆਉਣ ਲੱਗ ਜਾਂਦਾ ਗਾ ਵੀ ਤੁਸੀਂ ਮੇਰੇ ਕੋਲੇ ਆ ਕੇ ਇਹੋ ਜਿਹੀਆਂ ਗੱਲਾਂ ਨਾ ਕਰੋ, ਕਿਉਂਕਿ ਉਹਨੇ ਅਸਲੀਅਤ ਪਿਆਰ ਦੀ ਦੇਖ ਰੱਖੀ ਹੁੰਦੀ ਆ ਵੀ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਰੱਖਿਆ। ਜਦੋਂ ਕੁੜੀ ਪਲਟਣ 'ਤੇ ਆਉਂਦੀ ਆ ਤਾਂ ਇੱਕ ਮਿੰਟ ਵੀ ਨਹੀਂ ਲਾਉਂਦੀ ਗੀ, ਫਿਰ ਉਹ ਪੁਰਾਣੇ ਸਭ ਰਿਸ਼ਤੇ ਨਾਤੇ ਇੱਕ ਪਲ 'ਚ ਭੁੱਲ ਜਾਂਦੀ ਹੈ। ਹੁਣ ਤੁਸੀਂ ਇਹ ਦੇਖੋ ਦੋਸਤੋ ਵੀ ਇਹ ਸਭ ਹੋਣ ਤੋਂ ਬਾਅਦ ਕੁੜੀ ਤਾਂ ਅੱਗੇ ਚੱਲ ਕੇ ਕਿਸੇ ਨਵੇਂ ਮੁੰਡੇ ਨਾਲ ਵਿਆਹ ਕਰਾ ਲੈਂਦੀ ਆ, ਆਪਣੀ ਨਵੀਂ ਜ਼ਿੰਦਗੀ ਵਸਾ ਲੈਂਦੀ ਆ, ਆਪਣੇ ਬਾਲ ਬੱਚਿਆਂ ਵਿੱਚ ਵਿਅਸਤ ਰਹਿਣ ਲੱਗ ਜਾਂਦੀ ਆ ਅਤੇ ਉਸ ਪੁਰਾਣੇ ਮੁੰਡੇ ਨੂੰ ਭੁੱਲ ਜਾਂਦੀ ਆ।
ਪਰ ਉਹ ਪੁਰਾਣਾ ਜਿਹੜਾ ਮੁੰਡਾ ਹੁੰਦਾ ਗਾ ਦੋਸਤੋ, ਉਹ ਨਾ ਤਾਂ ਸਾਰੀ ਜ਼ਿੰਦਗੀ ਵਿਆਹ ਕਰਾਉਂਦਾ ਗਾ, ਕਿਉਂਕਿ ਉਹਨੂੰ ਉਸ ਕੁੜੀ ਤੋਂ ਬਿਨਾਂ ਹੋਰ ਕੋਈ ਵੀ ਕੁੜੀ ਚੰਗੀ ਹੀ ਨਹੀਂ ਲੱਗਦੀ ਗੀ। ਮਾਂ ਪਿਓ ਜ਼ੋਰ ਲਾ ਲਾ ਕੇ ਥੱਕ ਜਾਂਦਾ ਗਾ ਵੀ ਫੇਰ ਕੀ ਹੋ ਗਿਆ ਜੇ ਇੱਕ ਕੁੜੀ ਜ਼ਿੰਦਗੀ ਚੋਂ ਚਲੀ ਗਈ, ਤੈਨੂੰ ਕੁੜੀਆਂ ਦਾ ਘਾਟਾ ਥੋੜ੍ਹੀ ਆ, ਤੂੰ ਇੱਕ ਵਾਰੀ ਫੇਰ ਤੋਂ ਵਿਆਹ ਕਰਵਾ ਲਾ। ਪਰ ਦੋਸਤੋ, ਮੁੰਡਾ ਸਾਰੀ ਉਮਰ ਕੁਆਰਾ ਹੀ ਰਹਿੰਦਾ ਗਾ, ਸਿਰਫ ਇਸੇ ਇੰਤਜ਼ਾਰ ਵਿੱਚ ਵੀ ਉਹ ਕੁੜੀ ਸ਼ਾਇਦ ਕਦੇ ਵਾਪਸ ਆਊਗੀ ਤੇ ਉਹਦੇ ਨਾਲ ਵਿਆਹ ਕਰਵਾਊਗੀ ਤੇ ਆਪਣੀ ਗਲਤੀ ਦਾ ਮਾਫੀਨਾਮਾ ਉਸ ਨੂੰ ਆ ਕੇ ਦੇਊਗੀ। ਉਸ ਦੀ ਗੱਲ ਇਹ ਹੁੰਦੀ ਹੈ ਦੋਸਤੋ ਕਿ ਇਹ ਦਿਨ ਕਦੇ ਵੀ ਨਹੀਂ ਆਉਂਦਾਗਾ ਤੇ ਮੁੰਡਾ ਉਡੀਕਦਾ ਹੀ ਰਹਿ ਜਾਂਦਾਗਾ। ਇਸ ਕਰਕੇ ਮੈਂ ਸ਼ੁਰੂ 'ਚ ਕਿਹਾ ਸੀ ਕਿ ਚਲੋ ਮੁੰਡੇ ਵੀ ਗਲਤ ਹੁੰਦੇ ਆ, ਮੁੰਡੇ ਵੀ ਕੋਈ ਦੁੱਧ ਧੋਤੇ ਨਹੀਂ ਹੁੰਦੇਗੇ, ਪਰ ਜਦੋਂ ਇੱਕ ਕੁੜੀ ਮੁੰਡੇ ਦੀ ਜ਼ਿੰਦਗੀ ਬਰਬਾਦ ਕਰਨ ਤੇ ਆਉਂਦੀ ਆ ਤਾਂ ਉਹ ਮੁੰਡੇ ਨੂੰ ਕਿਸੇ ਪਾਸੇ ਦਾ ਨਹੀਂ ਛੱਡਦੀਗੀ। ਮੁੰਡਾ ਨਸ਼ੇੜੀ ਬਣ ਜਾਂਦਾਗਾ, ਚੋਰੀਆਂ ਠੱਗੀਆਂ ਕਰਨ ਲੱਗ ਜਾਂਦਾਗਾ ਜਾਂ ਫਿਰ ਆਤਮ ਹੱਤਿਆ ਹੀ ਕਰ ਲੈਂਦਾਗਾ। ਮੈਨੂੰ ਪਤਾ ਹੁਣ ਕਾਫੀ ਸਾਰੀਆਂ ਕੁੜੀਆਂ ਵੀ ਵੀਡੀਓ ਦੇ ਥੱਲੇ ਕਮੈਂਟ ਕਰਨਗੀਆਂ ਵੀ ਮੁੰਡੇ ਆਪ ਕਿਹੜਾ ਭਲੇ ਮਾਨਸ ਹੁੰਦੇ ਆ। ਮੈਂ ਮੰਨਦਾ ਮੁੰਡੇ ਗਲਤ ਹੁੰਦੇ ਆ, ਪਰ ਆਪਾਂ ਦੇਖਦੇ ਆਏ ਆ ਸ਼ੁਰੂ ਤੋਂ ਕਿ ਮੁੰਡੇ ਤਾਂ ਚਲੋ ਥੋੜ੍ਹੇ ਜਿਹੇ ਅਪਰਾਧੀ ਕਿਸਮ ਦੇ ਹੁੰਦੇ ਆ, ਉਹਨਾਂ ਦਾ ਦਿਮਾਗ ਥੋੜ੍ਹਾ ਜਿਹਾ ਸ਼ੈਤਾਨੀ ਦਿਮਾਗ ਹੁੰਦਾ ਗਾ, ਵਿਗੜੇ ਹੋਏ ਹੁੰਦੇ ਆ, ਥੋੜ੍ਹੇ ਜਿਹੇ ਪੱਥਰ ਦਿਲ ਹੁੰਦੇ ਆ। ਪਰ ਜਦੋਂ ਇੱਕ ਕੁੜੀ ਇੱਦਾਂ ਦੀ ਹਰਕਤ ਕਰਦੀ ਆ ਤਾਂ ਸੱਚੀ ਹੈਰਾਨੀ ਵਾਲੀ ਗੱਲ ਲੱਗਦੀ ਆ, ਕਿਉਂਕਿ ਕੁੜੀਆਂ ਤਾਂ ਇੰਨੇ ਨਾਜ਼ੁਕ ਦਿਲ ਦੀਆਂ ਹੁੰਦੀਆਂ ਨੇ, ਇੰਨੇ ਸਾਫ਼ ਦਿਲ ਦੀਆਂ ਹੁੰਦੀਆਂ ਨੇ, ਉਹ ਕਦੇ ਵੀ ਕਿਸੇ ਦਾ ਬੁਰਾ ਨਹੀਂ ਚਾਹੁੰਦੀਆਂ ਹੁੰਦੀਆਂ। ਉਹ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਕਿਸੇ ਦਾ ਧੀ ਪੁੱਤ ਉਹਨਾਂ ਕਰਕੇ ਬਰਬਾਦ ਹੋਵੇ। ਪਰ ਫਿਰ ਵੀ ਕਈ ਕੁੜੀਆਂ ਪੱਥਰ ਦਿਲ ਬਣ ਜਾਂਦੀਆਂ ਨੇ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾਗਾ ਵੀ ਸਾਹਮਣੇ ਵਾਲੇ ਦੀ ਜ਼ਿੰਦਗੀ ਤੇ ਸਾਡੇ ਕਾਰਨ ਕੀ ਅਸਰ ਪਊਗਾ। ਵੈਸੇ ਤਾਂ ਦੋਸਤੋ ਇਸ ਵਿਸ਼ੇ ਉੱਤੇ ਆਪਾਂ ਬਹੁਤ ਸਾਰੀ ਗੱਲਬਾਤ ਕਰ ਸਕਦੇ ਹਾਂ, ਜਿਨ੍ਹਾਂ ਨੂੰ ਕਰਨ ਦੇ ਵਿੱਚ ਕਈ ਘੰਟੇ ਗੁਜ਼ਰ ਜਾਣਗੇ। ਹੋਰ ਚੰਗੀ ਤਰ੍ਹਾਂ ਨਾਲ ਮੁੰਡਿਆਂ ਦਾ ਪੱਖ ਵੀ ਰੱਖ ਸਕਦੇ ਹਾਂ ਤੇ ਕੁੜੀਆਂ ਦਾ ਪੱਖ ਵੀ ਰੱਖ ਸਕਦੇ ਹਾਂ, ਪਰ ਇੱਦਾਂ ਕਰਨ ਨਾਲ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜੂਗੀ। ਇਸ ਕਰਕੇ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕਦੇ ਫੇਰ ਆਪਾਂ ਖੁੱਲ੍ਹ ਕੇ ਇਸ ਵਿਸ਼ੇ ਤੇ ਗੱਲਾਂ ਬਾਤਾਂ ਕਰਾਂਗੇ, ਕਿੱਥੇ ਕਿੱਥੇ ਕਿਹਦੇ ਕਿਹਦੇ ਵਿੱਚ ਕਮੀ ਹੁੰਦੀ ਆ ਤੇ ਉਹ ਕਮੀ ਕਿਉਂ ਆਉਂਦੀ ਆ ਤੇ ਕੀ ਇਹਦੇ ਕਾਰਨ ਬਣਦੇ ਆ, ਕਿਉਂ ਇਹੋ ਜਿਹੇ ਹਾਲਾਤ ਬਣਦੇ ਨੇ। ਬਾਕੀ ਤੁਸੀਂ ਸਾਡੇ ਵਿਚਾਰਾਂ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਾਂਦੇ ਜਾਂਦੇ ਦੋਸਤੋ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।